ਇਹ ਚੈੱਕ ਕਰੋ ਘਿਓ, ਆਹਾ ਗਰਮਾ ਗਰਮ ਪਰੌਂਠੇ। ਇੱਥੇ ਰੱਖ ਪਰੌਂਠੇ ਭਈਆ। ਇਹ ਪਰੌਂਠੇ ਪਹਿਲਾਂ ਨਾ ਅੰਦਰ ਨਾ, ਉਹ ਤੇਰਾ ਭਲਾ, ਬੜੇ ਭਾਰੇ ਓਏ। ਇਹ ਪਰੌਂਠੇ ਨਾ ਪਹਿਲਾਂ ਆਪਣੇ ਨਾ ਬੇਬੇ ਬਾਪੂ ਨੂੰ ਤੇ ਆਪਣੇ ਭਰਾਵਾਂ ਨੂੰ ਨਾ ਅੰਦਰ ਦੇ ਆਈਏ ਫਿਰ। ਚੈੱਕ ਕਰੋ ਮੂਲੀ, ਇੱਕ, ਦੋ,
ਪਾਪਾ।
ਇਹ ਚੈੱਕ ਕਰੋ। ਲੈ ਵੀ ਵੀਰੋ, ਮੂਲੀਆਂ ਪੁੱਟ ਲੀਆਂ ਆਪਾਂ ਹੁਣ। ਲਓ ਵੀਰੋ, ਚੈੱਕ ਕਰੋ ਪੂਰਾ ਪਿੰਡ, ਧੁੰਦ ਕਿੰਨੀ ਪਈ ਅੱਜ ਇਧਰੋਂ ਵੀ। ਹੁਣ ਆ ਜਾ, ਆ ਜਾ, ਆ ਜਾ, ਆ ਜਾ। ਲੈ ਵੀ ਪੁੱਤਰ ਨੂੰ ਗੱਲ ਆਂਦਾ ਨਾ ਸਵਾਦ ਹੀ ਵੱਖਰਾ ਵਾ ਹਨਾ। ਬਾਏ ਕਰਦੇ, ਬਾਏ। ਆਏ ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਟਾਈਮ ਹੋ ਗਿਆ ਸਵੇਰ ਦੇ ਸੱਤ ਵਜੇ ਤੇ ਮੀਂਹ ਬੜਾ ਲੱਥਿਆ, ਹਜੇ ਮੈਂ ਬੈਠਾ ਮੀਂਹ ਦੇ ਵਿੱਚ ਹੀ ਆ। ਤੇ ਤੁਹਾਨੂੰ ਲਾਸਟ ਵੀਡੀਓ ਦੱਸਿਆ ਨਾ ਜਿੱਦਾਂ ਵੀ ਆਪਾਂ ਬਣਾਵਾਂਗੇ ਮੂਲੀ ਦੇ ਪਰੌਂਠੇ, ਮੂਲੀਆਂ ਬੜੀਆਂ ਵਧੀਆ ਹੋਈਆਂ। ਤੇ ਹੁਣ ਮੈਂ ਆਇਆ ਆਪਣੇ ਗਾਰਡਨ ਦੇ ਵਿੱਚ ਮੂਲੀਆਂ ਪੱਟਣ, ਤੇ ਹੁਣ ਮੂਲੀਆਂ ਪੱਟਦੇ ਆ ਪਹਿਲਾਂ। ਤੇ ਆਹ ਚੱਕੋ ਜੀ, ਚੈੱਕ ਕਰੋ ਮੂਲੀ, ਇੱਕ, ਦੋ, ਇਹ ਚੈੱਕ ਕਰੋ,
ਪਾਪਾ। ਪਾਪਾ ਮੈਂ
ਇਹ ਚੈੱਕ ਕਰੋ। ਲੈ ਵੀ ਵੀਰੋ, ਮੂਲੀਆਂ ਪੁੱਟ ਲੀਆਂ ਆਪਾਂ ਹੁਣ। ਹੁਣ ਇਹਨਾਂ ਨੂੰ ਧੋ ਕੇ ਰਗੜ ਕੇ ਨਾ ਤੇ ਫਿਰ ਬਣਾਉਂਦੇ ਪਰੌਂਠੇ। ਚਲੋ ਵੀ ਇਹਨਾਂ ਨੂੰ ਧੋਨੇ ਆ ਪਹਿਲਾਂ, ਇਹਦੇ ਪੱਤੇ ਲਾ ਦਿੰਦੇ ਇੱਥੇ ਹੀ।
ਮਮਾ।
ਠੀਕ ਵਾਲਾ ਫੜ, ਆ ਲਓ ਜੀ। ਆ ਲਓ ਜੀ, ਆ ਦੇਖੋ ਜੀ, ਮੂਲੀਆਂ ਆਪਾਂ ਨੂੰ ਪੁੱਟ ਲਈਆਂ ਨੇ।
ਮਮਾ ਮੈਂ
ਕਿਉਂਕਿ ਇੱਕ ਵਾਰੀ ਆਪਾਂ ਧੋ ਲਈ ਆ ਮੂਲੀ, ਤੇ ਜੇ ਅੰਦਰ ਆਪਾਂ ਮਿੱਟੀ 'ਚ ਜਾਵਾਂਗੇ ਨਾ ਤੇ ਫਿਰ ਪਤਾ ਕੀ ਆ, ਅੰਦਰ ਵੀ ਮਿੱਟੀ ਰਸੋਈ 'ਚ ਜ਼ਿਆਦਾ ਹੋ ਜਾਊਗੀ। ਇਸ ਕਰਕੇ ਹੁਣ ਇਹਨੂੰ ਇੱਕ ਵਾਰੀ ਅੰਦਰ ਜਾ ਕੇ ਧੋ ਲੈਂਦੇ ਆ ਚੰਗੀ ਤਰ੍ਹਾਂ, ਫਿਰ ਛਿੱਲ ਛੁੱਲ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਬਣਾਉਂਦੇ ਆ ਪਰੌਂਠੇ ਇਹਦੇ। ਲੋ ਜੀ ਵੀਰੋ, ਪਰੌਂਠੇ ਆਪਣੇ ਪੱਕਣ ਲੱਗ ਪਏ ਜੇ। ਲੈ ਬਈ, ਭਾਈਆ ਚੈੱਕ ਕਰੋ, ਉਧਰ ਬਣ ਕੇ ਪੈ ਗਏ ਰਹੇ ਆ। ਇਹ ਚੈੱਕ ਕਰੋ ਇੱਧਰ, ਇਹ ਨਾ ਗਰਮ ਜਿਹੜਾ ਨਾ ਘਿਓ ਨਾ ਨਾਲ ਨਾਲ ਗਰਮ ਹੋਣ ਡਿਆ ਵਾ ਥੱਲੇ ਅੱਗ ਦੇ ਨਾ, ਜਿਹੜੀ ਇੱਧਰੋਂ ਸੇਕ ਨਿਕਲ ਗਿਆ ਉਹਦੇ ਅੱਗ ਦੇ ਨਾਲ ਇਹ ਗਰਮ ਹੋਈ ਜਾਣਾ ਵਾ। ਨਾਲ ਇਹ ਪਰੌਂਠੇ ਬਣਨ ਡੇ ਆ, ਫਿਰ ਪਰੌਂਠੇ ਖਾਂਦੇ ਆ ਬਹਿ ਕੇ। ਆਹਾ, ਬਾਰਿਸ਼ ਦੇਖੋ ਭਾਵਾ, ਬਾਰਿਸ਼। ਬੜੀ ਠੰਡ ਲੱਗਣ ਡਈ ਅੱਜ ਨਾ, ਠੰਡਾ ਮਾਹੌਲ ਆ। ਮੈਂ ਤਾਂ ਨਹਾਤਾ ਵੀ ਨੀ ਭਰਾਵਾ, ਅੱਠ ਸਾਢੇ ਅੱਠ ਹੋ ਗਿਆ, ਮੈਂ ਤਾਂ ਨਹਾਤਾ ਵੀ ਨਹੀਂ ਅਜੇ। ਮੈਂ ਅੱਜ ਰੋਟੀ ਖਾ ਕੇ ਨਾ ਮੈਂ ਗਿਆਰਾਂ ਕੁ ਵਜੇ ਨਾ ਪਾਣੀ ਗਰਮ ਕਰਕੇ ਨਹਾਉਂਦੇ ਅੱਜ ਫਿਰ। ਇਹ ਦੇਖੋ, ਇਹ ਦੇਖੋ ਚਕਲਾ ਦੇਖੋ ਕਿਦਾਂ ਦਾ ਵੱਡਾ ਚਕਲਾ ਜਿਹੜਾ ਹੁੰਦਾ ਨਾ, ਥੱਲੇ ਸਟੈਂਡ ਲਾਇਆ ਦੂਜੇ ਚਕਲੇ ਨੂੰ, ਪੱਥਰ ਦਾ ਚਕਲਾ, ਪੱਥਰ ਦਾ। ਇਹ ਬਣਨ ਡਿਆ ਪਰੌਂਠਾ। ਚਾਹ ਮੈਂ ਅੰਦਰ ਤਾਂ ਚਾਹ ਮੈਂ ਅੰਦਰ ਧਰ ਆਇਆ ਵਾਂ ਗੈਸ ਤੇ, ਤਾਂ ਮੈਂ ਕਿਹਾ ਚੱਲ ਰੋਟੀ ਚੁੱਲ੍ਹੇ ਦੀ ਖਾਂਦੇ ਆ ਬਹਿ ਕੇ। ਇੱਧਰ ਲੰਗਾੜ ਦਾ ਬੂਟਾ ਚੈੱਕ ਕਰਾਉਣਾ ਤੁਹਾਨੂੰ ਅੱਜ, ਚੈੱਕ ਕਰੋ ਲੰਗਾੜ ਦਾ ਬੂਟਾ ਕਿੱਡਾ ਸੋਹਣਾ ਹੋ ਗਿਆ ਜੀ। ਇਹਨੂੰ ਲਗਾਏ ਨੂੰ ਇਹਨੂੰ ਲਾਏ ਇਹਨੂੰ ਲਾਏ ਨੂੰ ਨਾ ਘੱਟੋ ਘੱਟ ਛੇ ਮਹੀਨੇ ਹੋਏ ਹੋਣੇ ਆ, ਤਾਂ ਬੂਟਾ ਦੇਖੋ ਕਿੱਡਾ ਵੱਡਾ ਹੋ ਗਿਆ ਜੀ, ਹਨਾ। ਉਧਰ ਚਕੰਦਰ ਚਕੁੰਦਰ ਸਾਰਾ ਪਿਛਲੀ ਵਾਰੀ ਵੇਖਿਆ ਹੀ ਆ ਤੁਸੀਂ ਸਿਸਟਮ। ਤੇ ਚਲੋ ਹੁਣ ਪਰੌਂਠੇ ਖਾਂਦੇ ਆ, ਚਾਹ ਬਣਦੀ ਆ ਤੇ ਉਸ ਤੋਂ ਬਾਅਦ। ਆਏ ਹਾਏ, ਇਹ ਚੈੱਕ ਕਰੋ ਘਿਓ, ਆਹਾ ਗਰਮਾ ਗਰਮ ਪਰੌਂਠੇ। ਜਿੱਦਾਂ ਉਹ ਆਂਦਾ ਨੀ ਕਿਹੜੀ ਫਿਲਮ ਸੀ ਉਹ ਚ ਜੀ ਆਇਆਂ ਨੂੰ ਆਂਦਾ ਗਰਮਾ ਗਰਮ ਪਕੌੜੇ, ਇਸ ਤੋਂ ਵਧੀਆ। ਬਾਰਿਸ਼ ਫੇਰ ਮੈਂ ਸੋਚਿਆ ਬੰਦ ਹੋ ਗਈ ਹੈ, ਫੇਰ ਲੱਥ ਪਈ ਆ, ਵੇਖੋ ਕਣੀਆਂ ਪੈਣ ਲੱਗ ਪਈਆਂ ਜੇ ਫੇਰ। ਚੈੱਕ ਕਰੋ, ਲੱਭਣ ਡੀਆਂ ਵਿੱਚ ਵਿੱਚ ਤਾਂ ਮੈਨੂੰ ਨਹੀਂ ਲੱਭਣ ਡੀਆਂ, ਪਰ ਆਉਣ ਡਈ ਬਾਰਿਸ਼ ਆ ਦੇਖੋ ਵਿੱਚ ਵਿੱਚ ਨਾ। ਆਹ ਚੈੱਕ ਕਰੋ, ਹੁਣ ਲੱਭੀ ਜੇ ਪਾਣੀ 'ਚ ਪੈਣ ਡੀਆਂ ਨਾ ਕਣੀਆਂ। ਬਾਰਿਸ਼ ਫੇਰ ਲੱਥ ਗਈ ਹੈ ਭਾਈਆ, ਹੁਣ ਫਟਾਫਟ ਰੋਟੀ ਖਾਈਏ ਤੇ ਅੰਦਰ ਚੱਲੀਏ। ਇਹ ਬਣ ਗਿਆ ਪਰੌਂਠਾ, ਐ ਇੱਥੇ ਰੱਖ ਪਰੌਂਠੇ ਭਾਈਆ। ਇਹ ਪਰੌਂਠੇ ਪਹਿਲਾਂ ਨਾ ਅੰਦਰ ਨਾ, ਉਹ ਤੇਰਾ ਭਲਾ ਬੜੇ ਭਾਰੇ ਹੋਏ। ਇਹ ਪਰੌਂਠੇ ਨਾ ਪਹਿਲਾਂ ਆਪਣੇ ਨਾ ਬੇਬੇ ਬਾਪੂ ਨੂੰ ਤੇ ਆਪਣੇ ਭਰਾਵਾਂ ਨੂੰ ਨਾ ਅੰਦਰ ਦੇ ਆਈਏ, ਫਿਰ ਉਸ ਤੋਂ ਬਾਅਦ ਅਸੀਂ ਦੋਵੇਂ ਨਾ ਮੀਆਂ ਬੀਵੀ ਬਹਿ ਕੇ ਨਾ ਖਾਵਾਂਗੇ ਬਾਅਦ ਚੋਂ, ਪਹਿਲਾਂ ਅੰਦਰ ਦੇ ਆਈਏ ਇਹਨਾਂ ਨੂੰ ਪਰੌਂਠਿਆਂ ਨੂੰ। ਲਓ ਭਾਈਆ, ਇੱਧਰ ਬਣਨ ਡੇ ਜੇ ਪਰੌਂਠੇ, ਇੱਧਰਲੇ ਬੰਨੇ ਮੈਂ ਧਰ ਲਿਆ ਆਪਣਾ ਸਿਸਟਮ ਚਾਹ, ਤੇ ਇੱਧਰ ਮੈਂ ਲਾ ਲਿਆ ਉੱਪਰ ਮੱਖਣ। ਲੈ ਬਈ ਕਿਆ ਬਾਤ ਹੈ, ਗਰਮ ਗਰਮ ਪਰੌਂਠੇ ਖਾਈਏ। ਦੱਸਿਓ ਕਿਹਦੇ ਮੂੰਹ 'ਚੋਂ ਪਾਣੀ ਆਉਣ ਡਿਆ ਬਹਿ ਕੇ ਰਜਾਈ 'ਚ, ਤੇ ਕਿਹੜਾ ਮੇਰਾ ਵੀਰ ਰਜਾਈ 'ਚ ਬਹਿ ਕੇ ਵੇਖਣ ਡਿਆ ਵੀਡੀਓ, ਉਹ ਵੀ ਦੱਸਿਓ। ਜੇ ਉਹ ਖਾਂਦੇ ਤੇ ਆਓ ਬਹਿ ਕੇ ਖਾਂਦੇ ਆ, ਜੇ ਖਾਂਦੇ ਤਾਂ ਸੱਤ ਬਿਸਮਿੱਲਾ। ਮੈਂ ਆਪਣਾ ਖਾਣ ਡਿਆ ਬਾਈ ਚਾਹ। ਆਹ ਚੈੱਕ ਕਰੋ, ਆਹਾ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਦੋਸਤੋ? ਅੱਜ ਆ ਵਲੌਗ ਦਾ ਡੇ ਟੂ। ਆਪਾਂ ਮੂਲੀ ਵਾਲੇ ਪਰਾਂਠੇ ਖਾ ਕੇ ਨਾ ਉਸ ਤੋਂ ਬਾਅਦ ਵੀਡੀਓ ਨਹੀਂ ਬਣਾਈ। ਪਤਾ ਕੀ ਆ ਗੱਲ ਵੀ ਧੁੰਦ ਬੜੀ ਪੈਂਦੀ ਸੀ। ਧੁੰਦ ਚੈੱਕ ਕਰੋ, ਮੇਰੇ ਪਿੱਛੇ ਵੀ ਹਜੇ ਵੀ ਚੈੱਕ ਕਰੋ। ਹੁਣ ਹਜੇ ਲੱਥੀ ਆ ਥੋੜੀ ਜੀ ਤੇ ਨਿਆਣੇ ਲਾਪੇ ਗੁੱਡੀਆਂ ਵਧਾਉਣ ਵਿੱਚ ਵਿੱਚ। ਉਹ ਚੈੱਕ ਕਰੋ, ਉਹ ਗੁੱਡੀ ਵਧਣ ਦੀ। ਇਹ ਉਹ ਦੇਖੋ, ਉਹ ਦੇਖੋ, ਨਿਆਣੇ ਗੁੱਡੀਆਂ ਵਧਾਉਣ ਲੱਗ ਪਏ ਆ। ਧੁੰਦ ਬੜੀ ਆ ਤੇ ਤਰੇਲ ਵੀ ਬੜੀ ਆ। ਚਲੋ ਤੁਹਾਨੂੰ ਤਰੇਲ ਚੈੱਕ ਕਰਾਨੇ ਅੱਜ। ਚੈੱਕ ਕਰੋ, ਇਹ ਸਾਡਾ ਤਖਤਪੋਸ਼ ਉੱਪਰ ਰਹਿੰਦਾ ਨਾ, ਪੂਰਾ ਗਿੱਲਾ ਹੋਇਆ ਪਿਆ। ਦੇਖੋ, ਤੋਬਾ ਤੋਬਾ, ਸਾਰੀ ਤਰੇਲ ਪਈ ਪਈ ਆ ਓਏ। ਤੇ ਵਿਊਅਰ, ਆਪਾਂ ਤੁਹਾਨੂੰ ਹੁਣ ਦਿਖਾਣੇ ਆ ਆਪਣਾ ਪੂਰਾ ਪਿੰਡ ਉੱਤੋਂ ਕੋਠੇ ਤੋਂ ਕਿਦਾਂ ਦਾ ਲੱਗਦਾ ਪਿੰਡ ਪੰਜਾਬ ਦਾ। ਚਲੋ ਤੁਹਾਨੂੰ ਪਿੱਛੇ ਦਿਖਾਣੇ ਆ। ਇਹ ਪੁਰਾਣਾ ਬਾਗ, ਲੀਚੀ ਦਾ ਬਾਗ ਹੈ ਪਿੱਛੇ, ਤੇ ਇਹ ਸਾਰਾ ਪਿੰਡ ਹੈ ਇੱਧਰ। ਤੇ ਮੈਂ ਉੱਪਰੋਂ ਤੁਹਾਨੂੰ ਦਿਖਾਣਾ ਕੋਠੇ ਤੋਂ ਪਿੰਡ ਕਿਦਾਂ ਦਾ ਲੱਗਦਾ। ਤੇ ਇਹ ਲਾਟ ਸਾਹਿਬ ਦੇਖੋ ਕਿਦਾਂ ਐ ਕੋਟੀ ਜੈਕਟ ਖੋਲ ਕੇ ਫਿਰਨ ਡਿਆ ਵਾ। ਓ ਤੂੰ ਕੀ ਬਣਿਆ ਦਾ ਸੰਜੇ ਦੱਤ? ਹਾਂ, ਕੋਠੇ ਤੇ ਜਾਣਾ ਹੁਣ? ਆ ਜਾ, ਆ ਜਾ, ਆ ਜਾ, ਆ ਜਾ। ਲੈ ਵੀ ਪੁੱਤਰ ਨੂੰ ਗੱਲ ਆਂਦਾ ਨਾ, ਸਵਾਦ ਹੀ ਵੱਖਰਾ ਵਾ ਹਨਾ। ਬਾਏ ਕਰਦੇ, ਬਾਏ। ਆਏ ਸਾਡਾ ਜਿਹੜਾ ਸਵੇਰ ਸਵੇਰ ਦਾ ਟਾਈਮ ਹੁੰਦਾ ਨਾ, ਇਹ ਆ ਇੱਕ ਨਾ ਇਹਨਾਂ ਫੱਟਿਆਂ ਦੇ ਉੱਤੇ ਨਾ ਇੱਕ ਰੋਟੀ। ਉਹ ਦੇਖਿਓ ਕਾਂ ਬੈਠੇ ਦੇ ਸਾਹਮਣੇ ਤਾਰ ਤੇ, ਉਹ ਇਸੇ ਕਰਕੇ ਬੈਠੇ ਦੇ, ਇਹਨਾਂ ਰੋਟੀ ਪਾਉਣੀ ਹੁੰਦੀ ਇੱਕ। ਕੀ ਪਤਾ ਭਰਾਵਾ ਇਹਨਾਂ ਦੇ ਪੈਰਾਂ ਪਿੱਛੇ ਸਾਨੂੰ ਮਿਲਦੀ ਹੋਵੇ, ਇੱਕ ਰੋਟੀ ਪਾ ਦਈਏ। ਬਸ ਇਹ ਬੁਰਕੀਆਂ ਕਰਕੇ ਰੱਖ ਦੇਣੀਆਂ ਤੇ ਕਾਵਾਂ ਨੇ ਆਪੇ ਆ ਕੇ ਨਾ ਲੈਣੀਆਂ। ਕੋ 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 ਕੋ। ਬਸ ਇਦਾਂ ਨਾ ਇੱਕ ਵਾਰੀ ਕੋ ਕੋ ਕਰ ਦੋ ਤੇ ਕਾਂ ਆ ਜਾਂਦੇ ਸਾਰੇ। ਚੈੱਕ ਕਰੋ ਕਿੰਨੇ ਕਾਂ ਆ ਗਏ, ਕਿੰਨੀਆਂ ਚਿੜੀਆਂ ਆ ਗਈਆਂ ਜੇ। ਅੱਧੇ ਲੈ ਕੇ ਰੋਟੀ ਉੱਡ ਗਏ, ਅੱਧੇ ਆਉਣ ਡੇ ਅਜੇ। ਉਹ ਦੇਖੋ। ਲਓ ਵੀਰੇ, ਚੈੱਕ ਕਰੋ ਪੂਰਾ ਪਿੰਡ। ਧੁੰਦ ਕਿੰਨੀ ਪਈ ਅੱਜ। ਇਧਰੋਂ ਵੀ ਪੂਰਾ ਪਿੰਡ ਦਾ ਵਿਊ ਦਿਖਦਾ ਇੱਥੋਂ। ਇਹ ਥੱਲੇ ਆਪਣਾ ਘਰ, ਉੱਪਰੋਂ ਟਾਇਲ ਕਿੰਨੀ ਸੋਹਣੀ ਲੱਗਦੀ ਹੈ ਨਾ ਟੌਪ ਫਲੋਰ ਤੋਂ। ਚੈੱਕ ਕਰੋ, ਇੱਧਰ ਲੱਗਾ ਸੰਤਰੇ ਦਾ ਬੂਟਾ, ਪਪੀਤੇ ਦਾ, ਇੱਕ ਲੰਗਾਟ ਦਾ, ਅਮਰੂਦ ਦਾ। ਤੇ ਪਿੰਡ ਧੁੰਦ ਦੇਖੋ, ਧੁੰਦ ਬਹੁਤ ਜ਼ਿਆਦਾ ਪਈ ਆ। ਤੇ ਚਲੋ ਵੀਰੇ, ਇਹ ਵਲੌਗ ਨਾ ਸਾਡਾ ਇੱਥੇ ਰੱਖਦੇ ਆ ਪਰੌਂਠਿਆਂ ਵਾਲਾ, ਇੱਥੋਂ ਤੱਕ ਹੀ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਅਗਲੀ ਵੀਡੀਓ 'ਚ ਆਪਾਂ ਬਣਾਉਣੀਆਂ ਹੁਣ ਪਿੰਨੀਆਂ, ਤੇ ਪਿੰਨੀਆਂ ਦਿਖਾਉਂਦੇ ਅੱਜ ਤੁਹਾਨੂੰ ਪਿੰਨੀਆਂ ਦਾ ਪ੍ਰੋਗਰਾਮ। ਮੈਂ ਕਿਹਾ ਇਹ ਵਲੌਗ ਜ਼ਿਆਦਾ ਵੱਡਾ ਹੋ ਜਾਊਗਾ, ਇਸ ਕਰਕੇ ਇਹਨੂੰ ਇੱਥੋਂ ਤੱਕ ਹੀ ਖਤਮ ਕਰ ਦਿੰਦੇ ਆ ਤੇ ਪਿੰਨੀਆਂ ਬਣਾਉਂਦੇ ਆ। ਤੇ ਚਲੋ, ਅੱਜ ਦੀ ਵੀਡੀਓ ਵੇਖਣ ਵਾਸਤੇ ਤੁਹਾਡਾ ਧੰਨਵਾਦ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।